ਸਰੀ ਨਿਊਟਨ ਦੀ ਰਾਈਡਿੰਗ ਦਾ ਖੇਤਰ ਅਠਾਸੀ ਐਵੇਨਿਊ ਦੇ ਇਲਾਕੇ ਵਿੱਚ ਹਾਈਵੇ ਦਸ ਤੱਕ ਅਤੇ ਇੱਕ ਸੌ ਬਾਈ ਸਟਰੀਟ ਤੋਂ ਲੈ ਕੇ ਇੱਕ ਸੌ ਚੁਤਾਲੀ ਸਟਰੀਟ ਤੱਕ ਫੈਲਿਆ ਹੋਇਆ ਹੈ। ਜੇਕਰ ਪੋਪੂਲੇਸ਼ਨ ਦੀ ਗੱਲ ਕਰੀਏ ਤਾਂ ਇਲਾਕੇ ਦੀ ਕੁੱਲ ਆਬਾਦੀ ਕਰੀਬ ਇੱਕ ਲੱਖ ਤੇਈ ਹਜ਼ਾਰ ਦੇ ਨੇੜੇ ਹੈ, ਜਿਸ ਵਿੱਚੋਂ ਸਤਾਹਠ ਫੀਸਦੀ ਸਾਊਥ ਏਸ਼ੀਆਈ ਭਾਈਚਾਰੇ ਦੇ ਹਨ। ਸਰੀ ਨਿਊਟਨ ਦੀ ਇਹ ਰਾਈਡਿੰਗ ਦੋ ਹਜ਼ਾਰ ਪੰਦਰਾਂ ਵਿੱਚ ਬਣਾਈ ਗਈ ਸੀ ਅਤੇ ਉਦੋਂ ਤੋਂ ਹੀ liberal ਪਾਰਟੀ ਦੇ sukh dhaliwal House of Commons ਵਿੱਚ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਆ ਰਹੇ ਹਨ। liberal ਪਾਰਟੀ ਨੇ ਇੱਕ ਵਾਰ ਫੇਰ ਉਹਨਾਂ ਤੇ ਭਰੋਸਾ ਜਤਾਉਂਦੇ ਹੋਏ sukh dhaliwal ਨੂੰ ਆਪਣਾ ਕੈਂਡੀਡੇਟ ਐਲਾਨ ਕੀਤਾ ਹੈ।
ਮੈਂ ਸਰੀ ਦੇ ਲਈ ਖੜਾ, ਈਵਨ ਬਿਫੋਰ ਆਈ ਗਾਟ ਇਲੈਕਟਡ, ਚਾਹੇ ਉਹ ਲੋਕਲ ਮਸਲੇ ਸੀ, ਚਾਹੇ ਪ੍ਰੋਵਿੰਸ਼ੀਅਲ ਮਸਲੇ ਸੀ, ਚਾਹੇ ਫੈਡਰਲ ਮਸਲੇ ਮੇਰੇ ਕੋਲ ਲੈ ਕੇ ਆਉਂਦੇ ਸੀ ਲੋਕ, ਮੈਂ ਹਮੇਸ਼ਾ ਜਿਹੜਾ ਹੈਗਾ ਉਹ ਰਹਿਨੁਮਾਈ ਕੀਤੀ ਆ ਜਿਹੜੇ ਸਰੀ ਨਿਊਟਨ ਦੇ ਲੋਕਾਂ ਦੇ ਨਾਲ ਖੜਾ ਰਿਹਾ। ਉਦੋਂ ਪਹਿਲਾਂ ਸਰੀ ਨਿਊਟਨ ਨਾਰਥ ਡੈਲਟਾ ਹੁੰਦਾ ਸੀ ਔਰ ਉਹਦੇ ਵਿੱਚ ਆਪਦੀ ਆਵਾਜ਼ ਧੜੱਲੇ ਨਾਲ ਬੁਲੰਦ ਕੀਤੀ।
sukh dhaliwal ਖਿਲਾਫ ਕੰਜ਼ਰਵੇਟਿਵ ਪਾਰਟੀ ਨੇ harjit singh gill ਅਤੇ ndp ਨੇ raj singh toor ਨੂੰ ਮੈਦਾਨ ਵਿੱਚ ਉਤਾਰਿਆ ਹੈ। harjit singh gill ਆਪਣੇ ਬ੍ਰੌਡਕਾਸਟਿੰਗ ਕਰੀਅਰ ਲਈ ਕਮਿਊਨਿਟੀ ਵਿੱਚ ਮਸ਼ਹੂਰ ਹਨ ਅਤੇ raj singh toor ਨੂੰ ਉਹਨਾਂ ਦੇ ਕਾਮਾਗਾਟਾ ਮਾਰੂ ਸੰਬੰਧੀ ਕੀਤੇ ਗਏ ਕਾਰਜਾਂ ਲਈ ਜਾਣਿਆ ਜਾਂਦਾ ਹੈ। ਦੋਹਾਂ ਉਮੀਦਵਾਰਾਂ ਨੇ ਪਿਛਲੀ liberal ਸਰਕਾਰ ਦੇ ਕੰਮਾਂ ਬਾਰੇ ਗੱਲ ਕਰਦੇ ਹੋਏ ਆਖਿਆ ਕਿ ਲੋਕ ਹੁਣ ਬਦਲਾਅ ਚਾਹੁੰਦੇ ਹਨ।
ਸਰੀ ਨਿਊਟਨ ਦੇ ਡੋਰ ਨੌਕਿੰਗ ਦੇ ਵਿੱਚ ਜਿਹੜਾ ਮੈਨੂੰ ਪਤਾ ਲੱਗਿਆ ਵਨ ਬਾਈ ਵਨ, ਹਰ ਘਰ ਦੀ ਕੋਈ ਨਾ ਕੋਈ ਮੁਸ਼ਕਲ ਆ, ਕੋਈ ਨਾ ਕੋਈ ਮੁਸ਼ਕਲ ਆ। ਵੱਡੇ ਮੁੱਦੇ ਇਹ ਨੇ ਕਿ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਮੁਹਾਲ ਹੋਈ ਪਈ ਆ। ਅ, ਕਾਰਨ ਮਹਿੰਗਾਈ ਨੇ ਬਸ ਕਰਾਈ ਪਈ ਆ ਤੇ ਟੈਕਸ ਤੇ ਟੈਕਸ। ਸੱਤਰ ਡਾਲਰ ਦਾ ਟੈਰਾਸਨ ਦਾ ਮੇਰਾ ਅੱਜ ਜੇ ਬਿੱਲ ਹੈ, ਸੱਤਰ ਡਾਲਰ ਦੀ ਗੈਸ ਆ, ਉਹ ਤੇ ਇੱਕ ਸੌ ਵੀਹ ਡਾਲਰ ਕਾਰਬਨ ਟੈਕਸ ਹੈ।
ਹੁਣ ਜਦੋਂ ਮੈਂ ਨੌਕਿੰਗ ਡੋਰ ਤੇ ਜਾਂਦਾ ਹੈਗਾ ਵਾਂ ਤੇ ਲੋਕ ਅੱਕੇ ਹੋਏ ਨੇ। ਉਹ ਕਹਿੰਦਾ ਸਾਡੀ ਖਾਤਰ ਇਹਨਾਂ ਨੇ ਕੁਛ ਨਹੀਂ ਕੀਤਾ। ਉਹ ਕਹਿੰਦੇ ਅਸੀਂ ਸਰੀ ਨਿਊਟਨ ਵਿੱਚ ਚੇਂਜ ਲੈ ਕੇ ਆਉਣੀ ਹੈਗੀ ਆ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਲਈ ਕੰਮ ਕਰੇ। ਉਹ ਤਾਂ ਕਦੇ ਕੁਛ ਵੀ ਨਹੀਂ ਕਰ ਰਿਹਾ, ਉਹ ਤਾਂ ਬੈਕ ਬੈਂਚਰ ਹੈਗਾ ਵਾ, ਉੱਤੇ ਬੈਠਾ ਰਹਿੰਦਾ ਹੈਗਾ ਵਾ।
ਉਹਨਾਂ ਆਖਿਆ ਕਿ ਸਰੀ ਨਿਊਟਨ ਦੇ ਲੋਕਾਂ ਲਈ ਮਹਿੰਗਾਈ ਅਤੇ ਹਾਊਸਿੰਗ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ ਅਤੇ ਇਸ ਦੇ ਚਲਦੇ ਦੇਸ਼ ਦੀ ਇਮੀਗ੍ਰੇਸ਼ਨ ਨੀਤੀਆਂ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਉਹ ਹੋਰ ਜ਼ਿਆਦਾ ਘਰ ਬਣਾਉਣਗੇ ਅਤੇ ਨਾਲ ਹੀ ਇਮੀਗ੍ਰੇਸ਼ਨ ਵਿੱਚ ਬਣਦੇ ਬਦਲਾਅ ਵੀ ਕਰਨਗੇ।
ਪਹਿਲਾਂ ਤਾਂ ਆਪਾਂ ਗੱਲ ਕਰੀਏ ਕੰਜ਼ਰਵੇਟਿਵ ਪਾਰਟੀ ਦੀ, ਠੀਕ ਹੈ ਨਾ? ਇਹ ਜਦੋਂ ਆਏ ਸੀ ਉਦੋਂ ਸੱਤ ਸੱਤ ਸਾਲ ਲੱਗ ਜਾਂਦੇ ਸੀ ਪੇਰੈਂਟਸ ਨੂੰ ਆਉਣ ਨੂੰ, ਤਿੰਨ ਤਿੰਨ ਸਾਲ ਲੱਗਦੇ ਸੀ ਸਪਾਊਸ ਨੂੰ ਇੱਥੇ ਆਉਣ ਵਾਸਤੇ। ਜਦੋਂ ਅਸੀਂ ਆਏ, ਆਉਂਦਿਆਂ ਅਸੀਂ ਵਾਅਦਾ ਕੀਤਾ ਬਈ ਅਸੀਂ ਉਹਨਾਂ ਦਾ ਟਾਈਮ ਘੱਟ ਕਰਾਂਗੇ। ਕੀ ਹੋਇਆ? ਸਪਾਊਸ ਜਿਹੜੇ ਨੇ ਤਕਰੀਬਨ ਬਾਰਾਂ ਤੇਰਾਂ ਮਹੀਨੇ 'ਚ ਮੈਕਸਿਮਮ ਟਾਈਮ ਲੱਗਿਆ ਆਉਣ ਲੱਗੇ, ਪੇਰੈਂਟਸ ਦੋ ਸਾਲ 'ਚ ਆਉਣ ਲੱਗੇ, ਉਹਨੂੰ ਕੰਟਰੋਲ ਹੋ ਗਿਆ। ਅਸੀਂ ਜੇ ਕੋਸ਼ਿਸ਼ ਕਰੀਏ ਕਿ ਇਨ ਹਾਊਸ ਜਿਹੜੇ ਲੋਕ ਆ ਉਹਨਾਂ ਨੂੰ ਪੱਕੇ ਕਰੀਏ, ਉਹਦੇ ਵਿੱਚ ਕੀ ਆ, ਮੇਕ ਸ਼ੋਰ ਕਰਨਾ ਹੈਗਾ ਕਿ ਅਸੀਂ ਐਕਸਪ੍ਰੈਸ ਐਂਟਰੀ ਡਰਾ ਜਿਹੜੇ ਆਉਂਦੇ ਆ ਉਹ ਇਨ ਕੈਨੇਡਾ ਐਕਸਪੀਰੀਅੰਸ ਵਾਲੇ ਲੈ ਕੇ ਆਈਏ।
ਬਹੁਤ ਵੱਡਾ ਕੂੜ ਪ੍ਰਚਾਰ ਆ ਵੀ ਕੰਜ਼ਰਵੇਟਿਵ ਪਾਰਟੀ ਇਮੀਗ੍ਰੈਂਟ ਦੇ ਖਿਲਾਫ ਹੈ। ਨੋ ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਪੰਦਰਾਂ ਦਾ ਹਾਰਪਰ ਦਾ ਸਮਾਂ ਵੇਖਿਓ, ਕਿੰਨੀ ਵਧੀਆ ਸਿਸਟਮ ਚੱਲ ਰਿਹਾ ਸੀ। ਅੱਛਾ, ਇਹ ਦੇਸ਼ ਹੀ ਇਮੀਗ੍ਰੈਂਟਸ ਦਾ, ਲੈਂਡ ਆਫ ਆਫ ਓਪਰਚੁਨਿਟੀ ਇਹਨੂੰ ਕਹਿੰਦੇ ਨੇ। Pierre Poilievre ਕਹਿੰਦੇ ਨੇ, ਮੈਨੂੰ ਨਹੀਂ ਮਤਲਬ ਅਹਿਮਦ ਹੈ, ਐਲਬਰਟ ਹੈ, ਅਮਰਜੀਤ ਹੈ, ਮੈਨੂੰ ਨਹੀਂ ਮਤਲਬ, ਬੰਦਾ ਇਸ ਦੇਸ਼ 'ਚ ਆਵੇ, ਇੱਥੇ ਆ ਕੇ ਕੰਮ ਕਰੇ।
Liberal ਨੇ ਕੀਤਾ, ਇੰਨੀ ਜ਼ਿਆਦਾ ਇਮੀਗ੍ਰੇਸ਼ਨ ਸੱਦ ਲਈ, ਪਰ ਉਹਦੇ 'ਚ ਸਹੂਲਤਾਂ ਤਾਂ ਦਿੱਤੀਆਂ ਕੋਈ ਨਹੀਂ ਹੈਗੀਆਂ। ਉਹੀ ਹਸਪੀਟਲ ਆ, ਉਹੀ ਸਕੂਲ ਆ, ਉਹੀ ਜੋਬਾਂ ਨੇ, ਕੋਈ ਜੋਬ ਕ੍ਰੀਏਟ ਨਹੀਂ ਕੀਤੀ, ਕੋਈ ਹਸਪੀਟਲ ਨਹੀਂ ਬਣਾਇਆ, ਕੋਈ ਇਨਫਰਾਸਟ੍ਰਕਚਰ ਨਹੀਂ ਜਿਹੜਾ ਬਣਾਇਆ। ਨਾਲੇ ਤਾਂ ਉਹਨਾਂ ਨੂੰ ਤੰਗ ਕੀਤਾ ਤੇ ਨਾਲੇ ਇੱਥੋਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਤੰਗ ਕੀਤਾ ਵਾ। ਅਸੀਂ ਜੇ ਸਾਡੀ ਸਰਕਾਰ ਬਣਦੀ ਆ, ਅਸੀਂ ਇਮੀਗ੍ਰੇਸ਼ਨ ਲੈ ਕੇ ਆਵਾਂਗੇ, ਪਰ ਨਾਲ ਸਹੂਲਤਾਂ ਵੀ ਲੈ ਕੇ ਆਵਾਂਗੇ।
ਸਰੀ ਨਿਊਟਨ ਦੇ ਲੋਕਾਂ ਲਈ ਵਿਦੇਸ਼ੀ ਦਖਲਅੰਦਾਜ਼ੀ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਅਤੇ ਇਸ ਮੁੱਦੇ ਬਾਰੇ ਵੀ ਕੈਂਡੀਡੇਟਸ ਨੇ ਆਪਣੇ ਵਿਚਾਰ ਸਾਂਝੇ ਕੀਤੇ।
Liberal ਪਾਰਟੀ ਹਮੇਸ਼ਾ ਜਿਹੜੀ ਆ ਓਪਨ ਐਂਡ ਟਰਾਂਸਪੇਰੈਂਟ ਰਹੀ ਆ। ਔਰ ਦੂਸਰੇ ਪਾਸੇ Pierre Poilievre ਦੀ ਗੱਲ ਕਰ ਲਈਏ, ਅੱਜ ਸਾਡੇ ਲਈ ਤੁਸੀਂ ਕਿਹਾ ਵੀ ਵੱਡੀ ਸਮੱਸਿਆ ਬਣੀ ਹੋਈ ਆ। ਅੱਜ Pierre Poilievre ਇੱਕ ਆਪਣੀ ਸਿਕਿਉਰਿਟੀ ਕਲੀਅਰੈਂਸ ਨਹੀਂ ਲੈ ਸਕਦੇ। ਅੱਜ ਉਹਦੇ ਕਿਸੇ ਵੀ ਕੈਂਡੀਡੇਟ ਨੇ, ਉਹਨਾਂ ਨੂੰ ਕੈਂਡੀਡੇਟਸ ਨੂੰ ਪੁੱਛੋ ਵੀ ਕਦੇ ਉਹਨਾਂ ਨੇ ਜਾ ਕੇ ਪਬਲਿਕਲੀ ਕਿਹਾ Pierre Poilievre ਨੂੰ ਵੀ ਭਾਈ ਤੂੰ ਜਿਹੜੀ ਹੈਗੀ ਆ ਆਪਦੀ ਜਿਹੜੀ ਇਸ ਤੇ ਆਪਦੀ ਸਿਕਿਉਰਿਟੀ ਕਲੀਅਰੈਂਸ ਲੈ, ਤਾਂ ਕਿ ਤੈਨੂੰ ਪਤਾ ਲੱਗ ਸਕੇ ਵੀ ਬਾਹਰਲੀਆਂ ਫੋਰਸ ਜਿਹੜੀਆਂ ਹੈਗੀਆਂ ਉਹ ਕਿਸ ਤਰ੍ਹਾਂ ਕੈਨੇਡਾ ਦੀ ਡੈਮੋਕ੍ਰੇਸੀ ਦੇ ਵਿੱਚ, ਕੈਨੇਡਾ ਦੀ ਸੋਵਰਨਟੀ ਦੇ ਵਿੱਚ ਔਰ ਸਾਡੇ ਕੈਨੇਡੀਅਨਸ ਨੂੰ ਮਾਰ ਰਹੀਆਂ।
Pierre Poilievre ਦੀ ਸਿਕਿਉਰਿਟੀ ਕਲੀਅਰੈਂਸ ਦਾ ਤੁਹਾਡੇ ਬਾ ਬਹੁਤ ਵਾਰ ਤੁਹਾਡੇ ਉਹਨਾਂ ਨੇ ਰਾਉਂਡ ਟੇਬਲ 'ਚ ਦੱਸ ਦਿੱਤਾ ਵੀ ਮੈਨੂੰ ਮਜ਼ਲਡ ਕਰਨਾ ਚਾਹੁੰਦੇ ਨੇ, ਮੈਂ ਕਲੀਅਰੈਂਸ ਲੈ ਕੇ ਲੈ ਕੇ ਕੋਈ ਚੀਜ਼ ਉਹ ਦੇਖ ਲਵਾਂ, ਮੈਂ ਉਹ ਕਿਤੇ ਡਿਸਕਸ ਨਹੀਂ ਕਰ ਸਕਦਾ, ਉਹਦੇ ਲਈ ਸਵਾਲ ਨਹੀਂ ਪੁੱਛ ਸਕਦਾ। ਪ੍ਰਾਈਮ ਮਿਨਿਸਟਰ ਕਿਉਂ ਨਹੀਂ ਬਾਹਰ ਨਿਕਲ ਕੇ ਕਹਿੰਦਾ ਵੀ ਕਿਹੜੇ ਕਿਹੜੇ ਬੰਦਿਆਂ ਦੀ ਮੁਸ਼ਕਲ ਆ, ਕਿਹੜੇ ਕਿਹੜੇ ਕਲੂਡ ਹੋਏ ਨੇ, ਉਹਨਾਂ ਦਾ ਨਾਂ ਲਓ ਤੁਸੀਂ। ਕਲੀਅਰ ਗੱਲ Pierre Poilievre ਨੇ ਕਿਹਾ ਵੀ ਜਿਹੜਾ ਕਿਤੇ ਫੋਰਨ ਇੰਟਰਫੀਰੈਂਸ ਕਰਦਾ, ਚੀਨ ਦਖਲਅੰਦਾਜ਼ੀ ਸਾਡੇ 'ਚ ਕਰਦਾ ਤੇ ਸਾਡੇ ਵਿੱਚ ਜਾਂ ਭਾਰਤ ਦਖਲਅੰਦਾਜ਼ੀ ਕਰਦਾ, ਉਹ ਕਹਿੰਦੇ ਬਿਲਕੁਲ ਸਾਡੀ ਸੋਵਰਨਿਟੀ ਆ, ਅਸੀਂ ਆਪਣੀ ਸੋਵਰਨਿਟੀ ਦਾ ਮਾਣ ਕਰਦੇ ਹਾਂ, ਅਸੀਂ ਬਿਲਕੁਲ ਇੰਟਰਫੀਰੈਂਸ ਨਹੀਂ ਕਰਦੇ।
ਅਠਾਈ ਅਪ੍ਰੈਲ ਨੂੰ ਹੋਣ ਵਾਲੀਆਂ ਚੋਣਾਂ ਲਈ ਸਾਰੇ ਕੈਂਡੀਡੇਟਸ ਜ਼ੋਰ-ਸ਼ੋਰ ਨਾਲ ਪ੍ਰਚਾਰ ਕਰ ਰਹੇ ਹਨ ਅਤੇ ਅਜਿਹੇ ਵਿੱਚ ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਨਿਊਟਨ ਵਾਸੀ ਕੀ ਇੱਕ ਵਾਰ ਫੇਰ sukh dhaliwal ਵਿੱਚ ਭਰੋਸਾ ਜਤਾਉਂਦੇ ਹਨ ਜਾਂ ਫਿਰ ਕੋਈ ਹੋਰ ਉਮੀਦਵਾਰ ਇਸ ਵਾਰ ਇਹ ਸੀਟ ਜਿੱਤਣ ਵਿੱਚ ਕਾਮਯਾਬ ਰਹਿੰਦਾ ਹੈ। Manjot Singh, Omni News, Surrey.